ਰੱਦ ਕਰੋ। ਸੁਪਰੀਮ ਕੋਰਟ ਦਾ ਆਇਆ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੁਪਰੀਮ ਕੋਰਟ ਦਾ ਆਇਆ ਫੈਸਲਾ ਰੱਦ ਕਰੋ, ਰੱਦ ਕਰੋ, ਰੱਦ ਕਰੋ। बीएसपी मैदान में, भारत के संविधान में।
बीएसपी मैदान में।
भारत के संविधान में।
ਅੱਜ ਜੀ ਜਿਹੜਾ ਛੋਟਾ ਜਿਹਾ ਭੈਣ ਕੁਮਾਰੀ ਮਾਇਆਵਤੀ ਦਾ ਸੱਦਾ ਸੀਗਾ, ਇਹ ਸੱਦਾ ਸਾਨੂੰ ਐਟ ਏ ਟਾਈਮ ਲੱਗਿਆਗਾ। ਮੰਨ ਲਓ ਕੁਝ ਮਿੰਟ ਪਹਿਲਾਂ ਲੱਗਿਆ। ਪ੍ਰਧਾਨ ਜੀ ਤੋਂ ਸਾਰੇ ਪਿੰਡਾਂ 'ਚ ਫੋਨ ਵੀ ਨਹੀਂ ਹੋਏ, ਪਰ ਫਿਰ ਵੀ ਅਸੀਂ ਜਿਹੜੇ ਵੱਖ-ਵੱਖ ਪਿੰਡਾਂ 'ਚੋਂ ਔਰ ਵੱਖ-ਵੱਖ ਜਥੇਬੰਦੀਆਂ ਜਿਹੜੇ ਸਾਡੇ ਸਾਥੀ ਆਏ ਨੇ, ਉਹਨਾਂ ਨੇ ਇਹ ਪ੍ਰੋਗਰਾਮ ਨੂੰ ਸਫਲ ਕੀਤਾਗਾ। ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਸੀਗਾ ਇਹ, ਉਹਦੇ ਵਿਰੁੱਧ 'ਚ ਜਿਹੜਾ ਅਸੀਂ ਅੱਜ ਪ੍ਰਦਰਸ਼ਨ ਕੀਤਾਗਾ, ਉਹਦੇ ਜਿੰਨੇ ਵੀ ਸਾਡੇ ਪਿੰਡਾਂ 'ਚੋਂ ਵਰਕਰ ਆਏ ਨੇ, ਜਿੰਨੇ ਵੀ ਸਾਥੀ ਆਏ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦੇਸ਼ ਦੁਨੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਦਾ ਹਾਂ। ਜਿਹੜਾ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੋਇਆ ਹੈ ਬੁਢਲਾਡਾ ਦੇ ਵਿੱਚ, ਉਹ ਪੰਜਾਬ ਆਪਣੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਵਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਮਿਤੀ 1/8/24 ਨੂੰ ਜਿਹੜਾ ਦਲਿਤਾਂ ਵਿੱਚ ਬਟਵਾਰਾ ਪਾਉਣ ਦਾ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਕੀਤਾ ਹੈ, ਉਸ ਨੂੰ ਪਾਰਲੀਮੈਂਟ ਵਿੱਚ ਰੱਦ ਕਰਵਾਉਣ ਲਈ ਅਸੀਂ ਅੱਜ ਭੈਣ ਜੀ ਦੇ ਸੱਦੇ ਤੇ ਬਸਪਾ ਵੱਲੋਂ ਬੁਢਲਾਡਾ ਦੇ ਵਿੱਚ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਇਹ ਜਿਹੜਾ ਫੈਸਲਾ ਹੈ, ਇਸ ਫੈਸਲੇ ਨੂੰ ਪਾਰਲੀਮੈਂਟ ਦਾ ਸੈਸ਼ਨ ਸੱਦ ਕੇ ਇਸ ਨੂੰ ਰੱਦ ਕੀਤਾ ਜਾਵੇ।
ਸੱਦੇ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਬੰਦ ਕੀਤਾ ਗਿਆ। ਇਹਦੇ ਵਿੱਚ ਅਸੀਂ ਜੋ ਅੱਜ ਮੰਗ ਪੱਤਰ ਦਿੱਤਾ ਹੈ ਐਸਡੀਐਮ ਸਾਹਿਬ ਨੂੰ, ਉਹਦੇ ਵਿੱਚ ਜਿਹੜਾ ਇਹ ਸਾਡਾ ਸੰਵਿਧਾਨ ਹੈ ਖਤਰੇ ਦੇ ਵਿੱਚ ਹੈ, ਇਹ ਨੌਵੀਂ ਸੂਚੀ ਦੇ ਵਿੱਚ ਦਰਜ ਕੀਤਾ ਜਾਵੇ, ਜੋ ਆਉਣ ਵਾਲੇ ਸਮੇਂ 'ਚ ਸਾਨੂੰ ਕੋਈ ਦਿੱਕਤ ਨਾ ਆਵੇ, ਸਾਡੇ ਸੰਵਿਧਾਨ ਨਾਲ ਛੇੜਛਾੜ ਨਾ ਕੀਤੀ ਜਾਵੇ।
ਜਿਹੜੇ ਸਾਥੀ ਇੱਥੇ ਸਾਰੇ ਆਏ ਹੋਏ ਆ, ਮੈਂ ਪਹਿਲਾਂ ਧੰਨਵਾਦ ਸਾਰਿਆਂ ਦਾ ਇਸੇ ਚੀਜ਼ ਲਈ ਕਰੂੰਗਾ ਕਿ ਤੁਸੀਂ ਜੋ ਤੁਹਾਡਾ ਰੋਸ ਸੀਗਾ ਪੂਰੇ ਅਨੁਸ਼ਾਸਨ ਚੱਲਿਆ। ਸਵੇਰ ਤੋਂ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋ ਰਹੀ ਸੀ ਕਿ ਬਹੁਤ ਅਨੁਸ਼ਾਸਨ ਨਾਲ ਸ਼ਾਂਤੀਪੂਰਵਕ ਚੱਲ ਰਿਹਾ ਜੀ। ਸੋ ਪਹਿਲਾਂ ਤਾਂ ਮੈਂ ਉਸੇ ਚੀਜ਼ ਲਈ ਤੁਹਾਡਾ ਧੰਨਵਾਦ ਕਰਦਾ। ਦੂਜਾ, ਤੁਹਾਡੀ ਜਿਹੜੀ ਗ੍ਰੀਵਾਂਸਿਸ ਹੈਗੀ ਹੈ, ਉਹਨੂੰ ਅਸੀਂ ਬਖੂਬੀ ਸਮਝਦੇ ਹਾਂ। ਚਲੋ, ਹਰੇਕ ਦਾ ਰੋਸ ਹੈ, ਅਸੀਂ ਡੈਮੋਕ੍ਰੇਸੀ ਦਾ ਇੱਕ ਪਾਰਟ ਹੈ। ਇਹਦੇ ਵਿੱਚ ਤੁਸੀਂ ਆਫ ਕੋਰਸ ਪੀਸਫੁਲ ਡੈਮੋਨਸਟ੍ਰੇਸ਼ਨ ਜਿਹੜੀ ਤੁਸੀਂ ਕੀਤੀ ਹੈ, ਕਰ ਸਕਦੇ ਹੋ। ਤੇ ਇਹ ਜਿਹੜਾ ਸਾਡਾ ਮੈਮੋਰੈਂਡਮ ਹੈਗਾ, ਮੈਂ ਅਸ਼ੋਰੈਂਸ ਦਿੰਦਾ ਅੱਜ ਤੁਹਾਨੂੰ, ਐਸਡੀਐਮ ਸਾਹਿਬ ਨਾਲ ਮੈਂ ਖੁਦ ਗੱਲ ਕਰੂੰਗਾ ਤੇ ਅੱਗੇ ਸਮਰੱਥ ਅਥਾਰਟੀ ਤੱਕ, ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਅਸੀਂ ਪਹੁੰਚਾਵਾਂਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸ਼ੁਕਰੀਆ ਜੀ। ਹਾਂਜੀ, ਰਾਸ਼ਟਰਪਤੀ ਤੱਕ ਪਹੁੰਚਾਵਾਂਗੇ।